ਇਸ ਪਿੰਡ ਦੇ ਵਿੱਚ ਰਾਤੀ ਬਹੁਤ ਜ਼ਿਆਦਾ ਮਾੜੀ ਘਟਨਾਵਾਂ ਹੋਈਆਂ ਨੇਗੀਆਂ। ਕੀ ਹੋਇਆ? ਨਾ ਤਾਂ ਪਿੰਡ ਦੇ ਵਿੱਚ ਡੰਗਰ ਰਹੇ ਨੇਗੇ, ਪਸ਼ੂਆਂ ਤੱਕ, ਪਸ਼ੂਆਂ ਨੂੰ ਵੀ ਸ਼ਿਕਾਰ ਬਣਾਇਆ ਗਿਆ, ਬੱਕਰੀਆਂ ਨੂੰ, ਡੌਗਜ਼ ਕੁੱਤਿਆਂ ਨੂੰ ਵੀ ਸ਼ਿਕਾਰ ਬਣਾਇਆ ਗਿਆ। ਪਿੰਡ ਦੇ ਵਿੱਚ ਰਾਤੀ ਕਾਫੀ ਜਗ੍ਹਾਵਾਂ ਤੇ ਟਾਈਗਰ ਸ਼ੇਰ ਦੇਖਿਆ ਗਿਆ, ਸ਼ੇਰ ਦੇਖਿਆ ਗਿਆ, ਜੰਗਲੀ ਜਾਨਵਰ ਆ ਜਿਹੜਾ, ਤੁਹਾਨੂੰ ਪਤਾ ਸ਼ੇਰ ਕਹਿ ਦਿੰਦੇ ਆਗੇ ਆਪਾਂ। ਪਰ ਕਈ ਭਰਾ ਕਹਿ ਦਿੰਦੇ ਨੇਗੇ ਵੀ ਇਹ ਫੇਕ ਵੀਡੀਓ ਹੁੰਦੀਆਂ ਨੇਗੀਆਂ, ਜਾਣ ਕੇ ਅਫਵਾਹ ਉਡਾਈ ਜਾ ਰਹੀ ਆ। ਪਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਓ ਕਿੰਨੀਆਂ ਜਗ੍ਹਾਵਾਂ ਤੇ ਕਿੰਨੇ CCTV ਕੈਮਰਿਆਂ ਦੀਆਂ ਫੁਟੇਜ ਦੇ ਵਿੱਚ, ਵੱਖ-ਵੱਖ ਫੁਟੇਜ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅਸੀਂ ਵੀ ਜਿੱਥੇ ਸ਼ੇਰ ਨੇ ਆ ਕੇ ਘਰਾਂ ਦੇ ਵਿੱਚ ਰੱਖੇ ਹੋਏ ਕੁੱਤੇ, ਪਾਲਤੂ ਜਾਨਵਰਾਂ ਨੂੰ ਆਪਣਾ ਸ਼ਿਕਾਰ ਬਣਾਇਆ। ਹੋਰ ਕਾਫੀ ਜਗ੍ਹਾ ਤੇ ਆ ਕੇ ਉਹਨਾਂ ਨੇ ਡੌਗਜ਼ ਤੇ ਹਮਲਾ ਕੀਤਾ, ਪਸ਼ੂਆਂ ਤੇ ਹਮਲਾ ਕੀਤਾ, ਮੱਝਾਂ ਤੇ, ਬੱਕਰੀਆਂ ਤੇ, ਗਾਵਾਂ ਤੇ। ਤੁਸੀਂ ਦੇਖ ਦੇਖ ਕੇ ਹੈਰਾਨ ਰਹਿ ਜਾਵੋਗੇ ਦੋਸਤੋ ਵੀ ਇਹ ਆਏ ਕਿੱਥੋਂ, ਕਿੱਧਰੋਂ ਆਏ, ਕਿਵੇਂ ਪਿੰਡ ਦੇ ਵਿੱਚ ਇਹ ਦਾਖਲ ਹੋਏ। ਪਿੰਡ ਦੇ ਆਲੇ ਦੁਆਲੇ ਘੱਟੋ ਘੱਟ 50 ਕਿਲੋਮੀਟਰ ਤੱਕ ਕੀ 100 ਕਿਲੋਮੀਟਰ ਤੱਕ ਨਾ ਕੋਈ ਜੰਗਲ ਹੈਗਾ, ਵੀ ਇਹ ਕਿੱਧਰੋਂ ਆ ਕੇ ਕੌਣ ਛੱਡ ਕੇ ਗਿਆ ਕਰਿਆ, ਕਿਵੇਂ ਇਸ ਪਿੰਡ ਦੇ ਵਿੱਚ ਇਹ ਦਾਖਲ ਹੋਏ ਕਰੇ ਨੇਗੇ ਸ਼ੇਰ। ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਆਪਾਂ ਐਂਡ ਤੱਕ, ਧਿਆਨ ਤੇ ਗੌਰ ਦੇ ਨਾਲ ਵੀਡੀਓ ਨੂੰ ਦੇਖੀ ਚੱਲਣਾ, ਨਾਲੇ ਚਲਦੀ ਚਲਦੀ ਵੀਡੀਓ ਨੂੰ ਕਰ ਦੇਣਾ ਦੋਸਤੋ ਸ਼ੇਅਰ। ਇਹ ਰਾਤ ਦੀਆਂ ਵੀਡੀਓ ਨੇਗੀਆਂ, ਰਾਤ ਦੇ CCTV ਕੈਮਰੇ ਦੀਆਂ, ਵੱਖੋ ਵੱਖਰੇ CCTV ਕੈਮਰਿਆਂ ਦੀਆਂ ਫੁਟੇਜ ਨੇਗੀਆਂ। ਕਈ ਵਾਰ ਕੋਈ ਕਹਿ ਜਾਂਦਾ ਵੀ ਇਹ ਗ੍ਰੀਨ ਇਫੈਕਟ ਲਾਇਆ ਹੋਇਆ ਜਾਂ ਕੰਪਿਊਟਰ ਗ੍ਰਾਫਿਕ ਕੀਤਾ ਹੋਊਗਾ। ਦੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਦੀ ਗ੍ਰਾਫਿਕ ਹੋ ਜੂਗੀ। ਕਹਿੰਦਾ ਜਿਸ ਤਨ ਲਾਗੇ ਸੋਈ ਜਾਣੇ, ਜਿਸ ਪਿੰਡ ਤੇ ਇਹ ਕਹਿਰ ਵਾਪਰਿਆ ਗਿਆ, ਇਹ ਪਿੰਡ ਵਾਲੇ ਹੀ ਜਾਣਦੇ ਹੈਗੇ, ਦੂਜਿਆਂ ਨੇ ਤਾਂ ਹਾ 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 ਹੂ ਹੂ ਹੀ ਕਰਨਾ ਹੁੰਦਾ ਦੋਸਤੋ। ਪਰ ਤੁਸੀਂ ਇਹ ਦੇਖੋ ਵੀ ਯਾਰ ਜਿੱਥੇ ਜਿੱਥੇ ਗਿਆ, ਜਿੱਥੇ ਜਿੱਥੇ ਇਹ ਦਾਖਲ ਹੋਏ ਨੇ, ਪਰ ਇਹਨਾਂ ਨੇ ਪਾਲਤੂ ਜਾਨਵਰਾਂ ਤੇ ਹੀ ਹਮਲਾ ਕੀਤਾ ਗਾ ਆਪਣਾ, ਨਾ ਕਿ ਕਿਸੇ ਬੰਦੇ ਦੇ ਉੱਪਰ। ਪਰ ਤੁਸੀਂ ਇਹ ਦੇਖੋ, ਇਨਸਾਨ ਬਚ ਗਏ, ਜਾਨਵਰ ਮਾਰੇ ਗਏ ਵਿਚਾਰੇ। ਜਾਨਵਰਾਂ ਦੇ ਉੱਪਰ ਇਹੋ ਜਿਹਾ ਕਹਿਰ ਆਇਆ ਵੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਵੋਗੇ ਯਾਰ। ਤੁਹਾਨੂੰ ਸਾਰੀਆਂ CCTV ਕੈਮਰੇ ਦੀਆਂ ਫੁਟੇਜਾਂ ਦਿਖਾਊਂਗਾ, ਪਿੰਡ ਕਿਹੜਾ ਗਾ ਉਹ ਵੀ ਤੁਹਾਨੂੰ ਸਾਰਾ ਦੱਸ ਦਾਂਗੇ ਦੋਸਤੋ। ਚਾਹੇ ਆ ਕੇ ਪੂਰੇ ਪਿੰਡ ਦੇ ਵਿੱਚ ਤੁਸੀਂ ਆਪਦਾ ਪਤਾ ਕਰ ਸਕਦੇ ਹੋ, ਪੂਰੇ ਪਿੰਡ ਦੇ ਵਿੱਚ ਆ ਕੇ ਆਪਦੀ ਇਨਕੁਆਇਰੀ ਕਰ ਸਕਦੇ ਹੋਗੇ, ਤੁਹਾਨੂੰ ਪਤਾ ਲੱਗ ਜਾਵੇਗਾ ਵੀ ਹਾਂ ਕੀ ਗੱਲਬਾਤ ਆ, ਕੀ ਹੋਇਆ ਇਸ ਪਿੰਡ ਦੇ ਵਿੱਚ, ਕਿਵੇਂ ਕਿਵੇਂ ਇਸ ਪਿੰਡ ਦੇ ਵਿੱਚ ਇਹ ਦਾਖਲ ਹੋਏ ਕਰੇ ਨੇ। ਪਰ ਚਾਰੇ ਪਾਸੇ ਪਿੰਡ ਦੇ ਵਿੱਚ ਜਿੱਥੇ ਜਿੱਥੇ CCTV ਕੈਮਰੇ ਲੱਗੇ ਸੀ, ਹਰ ਇੱਕ ਫੁਟੇਜ ਨੂੰ ਖੰਗਾਲਿਆ ਗਿਆ, ਫੁਟੇਜ ਚੈੱਕ ਕਰੀ ਗਈ ਹੈ, ਫੁਟੇਜ ਦੇ ਵਿੱਚ ਸਾਫ਼ ਨਜ਼ਰ ਆਉਂਦਾ ਦਿਖਾਈ ਦਿੱਤਾ ਗਾ। ਕਈ ਭਰਾਵਾਂ ਨੇ ਤਾਂ ਆਪਣੇ ਘਰਾਂ ਦੀਆਂ ਛੱਤਾਂ ਤੇ ਖੜ ਕੇ ਵੀ ਇਹਨਾਂ ਦੀ ਵੀਡੀਓ ਆਉਂਦੇ ਕਰਦੇ ਦੀਆਂ ਬਣਾਈਆਂ ਕਰੀਆਂ ਗਈਆਂ ਨੇਗੀਆਂ ਮੋਬਾਈਲ ਦੇ ਨਾਲ। ਕੁਝ ਵੀਡੀਓ ਤੁਹਾਨੂੰ ਦਿਖਾਵਾਂਗੇ ਆਪਾਂ CCTV ਕੈਮਰੇ ਨਾਲ, ਕੁਝ ਮੋਬਾਈਲ ਫੋਨਾਂ ਨਾਲ ਵੀ ਕਈ ਭਰਾਵਾਂ ਨੇ ਵੀਡੀਓ ਰਿਕਾਰਡ ਕੀਤੀ ਹੈਗੀ, ਜਿੱਥੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਕਈ ਘਰਾਂ ਦੇ ਵਿੱਚ ਗੇਟ ਟੱਪਦੇ ਵੀ ਨਜ਼ਰ ਆਏ ਨੇਗੇ। ਹੁਣ ਤੁਹਾਨੂੰ ਦਿਖਾਉਣਾ ਮੈਂ ਇਸ ਘਰ ਦੇ ਵਿੱਚ, ਆਹ ਘਰ ਦੀ ਵੀਡੀਓ ਦੇਖ ਲਓ ਤੁਸੀਂ ਵੀ ਗੇਟ ਲੱਗਿਆ ਹੋਇਆ, ਅੰਦਰ ਕੁੱਤੇ ਨੂੰ ਕੋਈ ਭਿਣਕ ਲੱਗੀ, ਪਰ ਦੇਖੋ ਵੀ ਗੇਟ ਦੇ ਉੱਤੋਂ ਦੀ ਛਲਾਂਗ ਮਾਰ ਕੇ ਅੰਦਰ ਆਇਆ, ਉੱਤੋਂ ਦੀ ਗੇਟ ਟੱਪ ਕੇ ਅੰਦਰ ਆਇਆ, ਅੰਦਰੋਂ ਡੌਗ ਨੂੰ ਚੁੱਕ ਕੇ ਲੈ ਗਿਆ। ਦੇਖੋ ਸ਼ੇਰ ਆ ਜਿਹੜਾ, ਇਹ ਟਾਈਗਰ ਅੰਦਰੋਂ ਚੁੱਕ ਕੇ ਲੈ ਗਿਆ ਕੁੱਤੇ ਨੂੰ। ਪਾਲਤੂ ਜਾਨਵਰ ਆਪਣਾ ਜਿਹੜਾ ਘਰ ਦੇ ਵਿੱਚ ਰੱਖਿਆ ਹੁੰਦਾ, ਵਫਾਦਾਰ ਰੱਖਿਆ ਹੁੰਦਾ ਗਾ, ਘਰ ਦੀ ਰਾਖੀ ਰੱਖਦਾ ਕਰਦਾ, ਪਰ ਦੇਖੋ ਉਹਨੂੰ ਵੀ ਉੱਥੋਂ ਆਪਣਾ ਸ਼ਿਕਾਰ ਬਣਾ ਕੇ ਚੁੱਕ ਕੇ ਲੈ ਗਿਆ। ਘੱਟੋ ਘੱਟ ਨਾ ਵਾਲਾ ਵੀ 50 ਕੁੱਤੇ ਜਿਹੜੇ ਪਿੰਡ ਦੇ ਨੇਗੇ, ਰਾਤੀ ਇਹਨਾਂ ਨੇ ਪਾਲਤੂ ਜਾਨਵਰ ਇਸ ਸ਼ੇਰ ਨੇ ਹਨਾ ਘਰਾਂ ਦੇ ਵਿੱਚ ਰੱਖੇ ਹੋਏ ਕੁੱਤਿਆਂ ਨੂੰ ਆਪਣਾ ਸ਼ਿਕਾਰ ਬਣਾਇਆ। ਰੋਡ ਦੇ ਉੱਪਰ ਭੱਜਿਆ ਜਾਂਦਾ ਸ਼ੇਰ, ਇੱਕ ਭਰਾ ਦੇ ਨਾਲ ਵੀ ਟਕਰਾ ਗਿਆ ਰੋਡ ਦੇ ਉੱਪਰ। ਇਹ ਵੀ ਤੁਹਾਨੂੰ CCTV ਮੈਂ ਦਿਖਾ ਦਾਂ। ਦੇਖੋ ਤੁਸੀਂ, ਰੋਡ ਦੇ ਉੱਪਰ ਇੱਕ ਦੁੱਧ ਲਈ ਆਉਂਦਾ ਸੀ ਭਰਾ, ਉਹਦੇ ਵਿੱਚ ਵੱਜ ਕੇ ਜਦੋਂ ਉੱਥੋਂ ਦੀ ਉਹ ਲੰਘਣ ਲੱਗਿਆ, ਦੇਖੋ ਰੋਡ ਦੇ ਉੱਪਰ ਗਿਰ ਗਿਆ। ਦੁੱਧ ਵੀ ਤੁਹਾਨੂੰ ਡੁੱਲਿਆ ਹੋਇਆ ਰੋਡ ਦੇ ਉੱਪਰ ਨਜ਼ਰ ਆਉਂਦਾ ਹੋਵੇਗਾ। ਭੱਜ ਕੇ ਹੋਰ ਭਰਾ ਵੀ ਆਏ, ਜਦੋਂ ਉਹਨੇ ਉਹਨੂੰ ਦੱਸਿਆ ਵੀ ਯਾਰ ਸ਼ੇਰ ਸੀਗਾ, ਟਾਈਗਰ ਸੀਗਾ, ਦੂਜੇ ਨਾਲ ਦੀ ਨਾਲ ਉੱਥੋਂ ਆਪਣਾ ਰਸਤਾ ਨਾਪਣ ਦੀ ਕਰਿਆ ਵੀ ਆਪਾਂ ਨਾ ਕਿਤੇ ਸ਼ਿਕਾਰ ਹੋ ਜਾਈਏ। ਪਰ ਫਿਰ ਵੀ ਹੋਰ ਭਰਾ ਉੱਥੇ ਗੱਡੀਆਂ ਵਾਲੇ ਰੁਕੇ ਕਰੇ, ਉਹਨਾਂ ਨੇ ਉਹਦੀ ਹੈਲਪ ਕਰੀ ਹਨਾ ਭਰਾ ਦੀ, ਵੀ ਇਹਦੇ ਸੱਟ ਫੇਟ ਵੱਜੀ ਯਾਰ, ਬੰਦਾ ਡਿੱਗ ਗਿਆ, ਦੁੱਧ ਵੀ ਸਾਰਾ ਉਹਦਾ ਗਿਰ ਗਿਆ ਕਰ ਗਿਆ, ਡੈਰੀ ਤੋਂ ਦੁੱਧ ਲੈ ਕੇ ਆ ਰਿਹਾ ਸੀਗਾ। ਪਰ ਤੁਸੀਂ ਦੇਖੋ ਵੀ ਕਾਫੀ ਵੀਡੀਓ ਇਹਦੇ ਵਿੱਚ ਤੁਹਾਨੂੰ ਮੈਂ ਦਿਖਾ ਰਿਹਾ ਵੀ ਹੁਣ ਇਹ ਵੀਡੀਓ ਦੇਖ ਕੇ ਤੁਸੀਂ ਆਪ ਦੱਸੋ ਵੀ ਯਾਰ ਵੀ ਤੁਹਾਨੂੰ ਕਿਸੇ ਪਾਸੇ ਕੁਝ ਫੇਕ ਲੱਗ ਰਿਹਾ ਹੈ, ਕਿਸੇ ਪਾਸੋਂ ਤੁਹਾਨੂੰ ਇਹ ਲੱਗ ਰਿਹਾ ਹੈਗਾ ਵੀ ਕੋਈ ਕੰਪਿਊਟਰ ਦੀ ਗ੍ਰਾਫਿਕ ਕੀਤੀ ਵਗੈਰਾ ਹੋਊਗੀ। ਦੇਖ ਲਓ, ਤੁਹਾਡੇ ਸਾਹਮਣੇ ਵੱਖੋ ਵੱਖਰੀਆਂ ਵੀਡੀਓ ਦਿਖਾ ਰਿਹਾ ਮੈਂ। ਜਿੰਨੀਆਂ ਵੀਡੀਓ ਦਿਖਾ ਰਿਹਾ, ਇਹ ਸਾਰੀਆਂ CCTV ਕੈਮਰੇ ਲੱਗੇ ਹੋਏ ਨੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਕੈਮਰੇ ਲੱਗੇ ਹੁੰਦੇ ਨੇਗੇ। ਪਰ ਸੋਚਣ ਦੀ ਗੱਲ ਸਭ ਤੋਂ ਵੱਡੀ ਇਹੀ ਆ ਜਾਂਦੀ ਹੈਗੀ, ਹਰ ਇੱਕ ਦਿਮਾਗ ਦੇ ਵਿੱਚ ਇਹੀ ਗੱਲ ਆਉਂਦੀ ਹੈਗੀ ਵੀ ਜਦੋਂ ਪਿੰਡ ਦੇ ਆਲੇ ਦੁਆਲੇ ਕੋਈ 150 ਕਿਲੋਮੀਟਰ ਤੱਕ ਜੰਗਲ ਤੱਕ ਨਹੀਂ ਹੈਗਾ, ਪਿੰਡ ਦੇ ਵਿੱਚ ਕਿੱਥੋਂ ਆ ਚੁੱਕੇ ਨੇਗੇ, ਕਿੱਧਰੋਂ ਆਏ ਨੇਗੇ? ਘੱਟੋ ਘੱਟ ਨਾ ਬਾਹਲਾ ਵੀ ਇਹ ਚਾਰ ਪੰਜ ਜਾਨਵਰ ਪਿੰਡ ਦੇ ਵਿੱਚ ਫਿਰਦੇ ਦਿਖਾਈ ਦਿੱਤੇ ਨੇਗੇ। ਪੰਜ ਸ਼ੇਰ ਪਿੰਡ ਦੇ ਵਿੱਚ ਦਿਖਾਈ ਦਿੱਤੇ। ਪੰਜਾਂ ਸ਼ੇਰਾਂ ਨੇ ਪਿੰਡ ਦੇ ਕੁੱਤਿਆਂ ਨੂੰ ਹੀ ਆਪਣਾ ਸ਼ਿਕਾਰ ਬਣਾਇਆ ਹੈਗਾ। ਕੁੱਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸ਼ੇਰਾਂ ਨੇ ਖਤਮ ਕਰਤੇ ਤੇ ਕਾਫੀ ਪਸ਼ੂਆਂ ਤੇ ਵੀ ਹਮਲਾ ਕੀਤਾ, ਮੱਝਾਂ ਹੋ ਗਈਆਂ, ਬੱਕਰੀਆਂ ਹੋ ਗਈਆਂ। ਤਾਂ ਤੁਸੀਂ ਦੇਖ ਲਓ ਯਾਰ ਕਿੰਨਾ ਨੁਕਸਾਨ ਆ ਜਿਹੜਾ ਇਹ ਕਰਕੇ ਚਲੇ ਗਏ। ਪਰ ਇਹ ਆਏ ਕਿੱਧਰੋਂ, ਕਿੰਨਾਂ ਨੇ ਇਹਨਾਂ ਨੂੰ ਇੱਥੇ ਹਾਇਰ ਕੀਤਾ, ਕਿ ਕੌਣ ਇਹਨਾਂ ਨੂੰ ਇੱਥੇ ਆਪਣੇ ਜਿਹੜਾ ਕਹਿ ਲਈਏ ਵੀ ਕੋਈ ਪਿੰਜਰੇ 'ਚ ਪਾ ਕੇ ਲੈ ਕੇ ਆਇਆ ਸੀ ਵੀ ਇੱਥੇ ਆ ਕੇ ਉਹਨਾਂ ਨੇ ਪਿੰਜਰਾ ਚੱਕਤਾ ਵੀ ਪਿੰਡ ਦੇ ਵਿੱਚ ਫਿਰਦੇ ਰਹਿਣ ਦਿਓ। ਕਾਫੀ ਜਗ੍ਹਾ ਤੇ ਤਾਂ ਪੈਟਰੋਲ ਪੰਪਾਂ ਤੇ ਵੀ ਨਜ਼ਰ ਆਏ ਨੇਗੇ, ਪੈਟਰੋਲ ਪੰਪ ਤੇ ਵੀ ਫਿਰਦਾ ਨਜ਼ਰ ਆਇਆ। ਪੈਟਰੋਲ ਪੰਪ ਦੀ ਫੁਟੇਜ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਉੱਥੇ ਪੰਪ ਤੇ ਵੀ ਨਜ਼ਰ ਆਇਆਗਾ ਫਿਰਦਾ ਸ਼ੇਰ, ਦੇਖ ਲਵੋ। ਐਂਡ ਤੇ ਇੱਕ ਸ਼ੇਰ ਦੇ ਨਾਲ ਤਾਂ ਬਹੁਤ ਮਾੜੀ ਹੋਈ ਹੋ ਗਈ। ਕੀ ਹੋ ਗਈ ਵੀ ਇੱਕ ਘਰ ਦੇ ਵਿੱਚ ਭਾਂਡਾ ਪਿਆ ਸੀ, ਬਰਤਨ ਪਿਆ ਸੀ, ਵੱਡਾ ਸਾਰਾ ਪਤੀਲਾ, ਉਹਦੇ ਵਿੱਚ ਸਿਰ ਫਸ ਗਿਆ। ਹੁਣ ਇੱਥੇ ਹੱਸੋਗੇ ਤੁਸੀਂ ਵੀਡੀਓ ਦੇਖਦੇ ਦੇਖਦੇ ਹਨਾ, ਟੈਨਸ਼ਨ ਨਾ ਲਓ, ਐਂਡ ਤੇ ਤੁਹਾਨੂੰ ਉਹ ਵੀ ਦਿਖਾਉਣਾ ਮੈਂ, ਉਹ ਵੀ ਦੇਖ ਲਿਓ ਤੁਸੀਂ। ਤੁਹਾਡਾ ਮਨ ਨੂੰ ਤੁਹਾਡੇ ਨੂੰ ਸੰਤੁਸ਼ਟੀ ਫੇਰ ਹੀ ਆਊ। ਮੈਨੂੰ ਪਤਾ ਇਹ ਸੋਸ਼ਲ ਮੀਡੀਆ ਚੀਜ਼ ਹੀ ਐਸੀ ਆ, ਇਹ ਤੇ ਵਿਸ਼ਵਾਸ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਵੀ ਯਾਰ ਪਤਾ ਨਹੀਂ ਇਹ ਗੱਲ ਰੀਅਲ ਹੋਵੇਗੀ, ਪਤਾ ਨਹੀਂ ਨਹੀਂ ਹੋਵੇਗੀ। ਇਹ ਆਪਣੇ ਮਨਾਂ ਦੇ ਵਿੱਚ ਚੱਲਦਾ ਰਹਿੰਦਾਗਾ। ਪਰ ਦੋਸਤੋ, ਇਹ ਰੀਅਲ ਹੈ, ਰੀਅਲ ਹੈ, ਰੀਅਲ ਹੈ। ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਇਹ ਰੀਅਲ ਹੈ? ਮੈਂ ਨਾ ਤੁਹਾਡੇ ਮੂਹਰੇ ਅਪੀਲ ਹੀ ਕਰ ਸਕਦਾ ਭਾਈ, ਇਹ ਰੀਅਲ ਹੈ, ਇਹ ਤੇ ਵਿਸ਼ਵਾਸ ਕਰ ਲਓ, ਇਹ ਜਮਾਂ ਜੈਨੂਅਨ ਗੱਲ ਹੈਗੀ। ਕੋਈ ਉਹ ਨਹੀਂ ਹੈਗਾ ਵੀ ਅਸੀਂ ਵਿਊ ਲੈਣ ਦੇ ਮਾਰੇ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜਾਂ ਕੋਈ ਵੈਸੇ ਅਫਵਾਹ ਨਾ ਉਡਾ ਰਹੇ ਹਾਂ। ਜਾਨਵਰ ਆ ਯਾਰ, ਕਿਤੇ ਵੀ ਆ ਸਕਦੇ ਹੈਗੇ, ਕਿੱਡੀ ਵੱਡੀ ਗੱਲ ਆ। ਆਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਆ ਗਈ ਫੁਟੇਜ ਵੀ ਜਿਹਦੇ ਵਿੱਚ ਉਹਨੇ ਪਤੀਲੇ ਦੇ ਵਿੱਚ ਸਿਰ ਫਸਾਇਆ ਹੋਇਆ ਆਪਣਾ। ਦੇਖ ਲਓ, ਆਹ ਗਾਗਰ ਜਿਹੀ ਦੇ ਵਿੱਚ ਸਿਰ ਫਸਾ ਲਿਆ, ਫਿਰ ਮਸਾਂ ਸਿਰ ਕੱਢਿਆ, ਫਿਰ ਬੁਲਾਏ ਜਿਹੜੇ ਆਪਣੇ ਅਧਿਕਾਰੀ ਹੁੰਦੇ ਨੇਗੇ, ਜੰਗਲ ਅਧਿਕਾਰੀ ਹੁੰਦੇ ਨੇ, ਉਹ ਆਏ, ਉਹ ਇਹਨੂੰ ਕੈਦ ਕਰਕੇ ਲੈ ਕੇ ਗਏ, ਫਿਰ ਜੰਗਲ ਦੇ ਵਿੱਚ ਇਹ ਛੱਡੇ ਗਏ ਨੇਗੇ। ਪਰ ਪਿੰਡ ਦੇ ਵਿੱਚ ਜੋ ਨੁਕਸਾਨ ਹੋਣਾ ਸੀ ਜਾਨਵਰਾਂ ਦਾ ਹੋਇਆ, ਕੁੱਤਿਆਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਹੋਇਆ, ਬੱਕਰੀਆਂ ਦਾ ਹੋਇਆ। ਨੁਕਸਾਨ ਦੀ ਭਰਪਾਈ ਹੁਣ ਕਿਤੋਂ ਨਹੀਂ ਹੋ ਸਕਦੀ। ਇਸੇ ਕਰਕੇ ਸੁਚੇਤ ਰਹੋ, ਸੁਰੱਖਿਅਤ ਰਹੋ, ਸਾਵਧਾਨ ਰਹੋ ਤੇ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਦੇ ਰਿਹਾ ਕਰੋ ਤੇ ਚੈਨਲ ਨੂੰ ਕਰ ਲਿਓ ਫੋਲੋ। ਤੁਹਾਡਾ ਆਪਣਾ ਚੈਨਲ PB19 black D.